ਸਕੂਲ ਦੇ ਬੱਚਿਆਂ ਦੀ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਪਿੰਡ ਦੇ ਲੰਬੜਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਇਹ ਖਬਰ ਸਾਹਮਣੇ ਆ ਰਹੀ ਹੈ ਕੱਥੂ ਨੰਗਲ ਦੇ ਨਜ਼ਦੀਕ ਪੈਂਦਾ ਪਿੰਡ ਸਰਹਾਲਾ ਤੋਂ, ਜਿੱਥੇ ਮੌਜੂਦਾ ਲੰਬੜਦਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ, ਔਰ ਜੋ ਕਿ ਪੁਲਿਸ ਹੁਣ ਮੁਲਜ਼ਮਾਂ ਨੂੰ ਟਰੇਸ ਕਰ ਰਹੀ ਹੈ। ਪਤਾ ਲੱਗਿਆ ਕਿ 6 ਮੁਲਜ਼ਮ ਆਉਂਦੇ ਨੇ ਔਰ ਗੋਲੀਆਂ ਮਾਰ ਕੇ ਲੰਬੜਦਾਰ ਨੂੰ ਫਰਾਰ ਹੋ ਜਾਂਦੇ ਨੇ। ਔਰ ਇਹ ਦੱਸਿਆ ਜਾ ਰਿਹਾ ਹੈ ਕਿ ਸਕੂਲ ਦੇ ਛੋਟੇ-ਛੋਟੇ ਜਵਾਕਾਂ ਦੀ ਲੜਾਈ ਸੀਗੀ, ਉਹ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਜਿਹੜੇ ਉੱਤੇ ਵਿਅਕਤੀ, ਜਿਹੜੇ ਉਹਨਾਂ ਦੇ ਮਾਪਿਓ ਨੇ, ਉਹਨਾਂ ਦੇ ਵਿਚਕਾਰ ਤਕਰਾਰ ਵੱਧ ਗਈ, ਤਲਖੀ ਵੱਧ ਗਈ, ਜਿਸ ਤੋਂ ਬਾਅਦ 6 ਮੁਲਜ਼ਮ ਆਉਂਦੇ ਨੇ ਔਰ 6 ਮੁਲਜ਼ਮਾਂ ਦੇ ਵੱਲੋਂ ਲੰਬੜਦਾਰ ਤੇ ਇੱਕ ਤੋਂ ਬਾਅਦ ਇੱਕ ਗੋਲੀ ਜਿਹੜੀ ਆ ਮਾਰੀ ਜਾਂਦੀ ਹੈ, ਜਿਸ ਦਰਮਿਆਨ ਮੌਕੇ ਤੇ ਜਿਹੜਾ ਲੰਬੜਦਾਰ ਨੂੰ ਨਿੱਜੀ ਹਸਪਤਾਲ ਵਿੱਚ ਜੇਰੇ ਇਲਾਜ ਭੇਜਿਆ ਗਿਆ ਔਰ ਲੰਬੜਦਾਰ ਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ ਔਰ ਇਸ ਵਕਤ ਦੀ ਅਹਿਮ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੌਤ ਹੋ ਗਈ ਹੈ ਔਰ ਜਿਹੜਾ ਇਲਾਜ ਜਿਹੜਾ ਉਹਨਾਂ ਦਾ, ਉਹਨਾਂ ਨੂੰ ਨਿੱਜੀ ਹਸਪਤਾਲ 'ਚ ਭੇਜਿਆ ਸੀ, ਜਿਸ ਤੋਂ ਬਾਅਦ ਹੁਣ ਬਿਲਕ ਬਿਲਕ ਕੇ ਪਰਿਵਾਰ ਰੋ ਰਿਹਾ ਹੈ। ਬੱਚਿਆਂ ਦੀ ਖੂਨੀ ਝੜਪ, ਬੱਚਿਆਂ ਦੀ ਮਾਮੂਲੀ ਜਿਹੀ ਲੜਾਈ ਨੇ ਖੂਨੀ ਝੜਪ ਲੈ ਲਈ ਔਰ ਜਿਸ ਤੋਂ ਬਾਅਦ ਇਸ ਲੰਬੜਦਾਰ ਦੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ। ਭਗਵੰਤ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਹੈ ਔਰ ਮੌਕੇ ਤੇ ਹਸਪਤਾਲ ਲਿਜਾਇਆ ਗਿਆ ਤਾਂ ਉਹਨਾਂ ਦੀ ਹਾਲਤ ਗੰਭੀਰ ਸੀ ਔਰ ਉਦੋਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਪਿੰਡ 'ਚ, ਪਰਿਵਾਰ 'ਚ ਸੱਥਰ ਜਿਹੜੇ ਵਿਛੇ ਹੋਏ ਨੇ, ਪਰਿਵਾਰ ਵੀ ਜਿਹੜਾ ਉਹ ਇਸ ਸਦਮੇ ਦੇ ਵਿੱਚ ਹੈ ਕਿ ਕੀ ਸੀ ਔਰ ਕੀ ਭਾਣਾ ਵਾਪਰ ਗਿਆ। ਬੱਚਿਆਂ ਦੀ ਲੜਾਈ ਨੂੰ ਲੈ ਕੇ ਅਕਸਰ ਕਿਹਾ ਜਾਂਦਾ ਹੈ ਕਿ ਗੱਲ ਨਹੀਂ ਵਧਾਉਣੀ ਚਾਹੀਦੀ ਹੈ। ਬਹੁਤ ਸਾਰੇ ਮਾਮਲੇ ਪੰਜਾਬ 'ਚ ਅਜਿਹੇ ਸਾਹਮਣੇ ਆਏ ਵੀ ਹੈ ਕਿ ਬੱਚਿਆਂ ਦੀ ਲੜਾਈ ਕਰਕੇ ਗੋਲੀਆਂ ਤੱਕ ਚੱਲ ਪੈਂਦੀਆਂ ਨੇ, ਫਿਰ ਮੁੜ ਕੇ ਪਛਤਾਵੇ ਤੋਂ ਇਲਾਵਾ ਹੋਰ ਕੁਝ ਨਹੀਂ ਰਹਿ ਜਾਂਦਾ। ਉੱਥੇ ਹੀ ਪੁਲਿਸ ਨੇ ਇਸ ਦੇ ਵਿੱਚ ਕੀ ਕੁਝ ਜਾਂਚ 'ਚ ਪਤਾ ਲਵਾਇਆ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ, ਤੁਹਾਨੂੰ ਸੁਣਾਉਂਦੇ।
ਕਿ ਦੇਖੋ ਭਗਵੰਤ ਮਾਨ ਸਾਹਿਬ, ਅਸੀਂ ਵੀ NRI ਆ, ਮੈਂ ਦੁਬਈ ਰਹਿੰਦਾ ਵਾਂ, ਪਰ ਭਾਜੀ ਉੱਥੇ ਇਹ ਕੰਮ ਨਹੀਂ ਜੇ ਹੁੰਦਾ। ਉੱਥੇ ਮਾੜਾ ਜਿਹਾ ਵੀ ਕੰਮ ਹੁੰਦਾ ਵਾ ਤੇ ਉੱਥੇ ਬਿਲਕੁਲ ਜਿਹੜਾ ਇਨਸਾਫ ਇਨਸਾਫ ਹੁੰਦਾ ਵਾ, ਪਰ ਇਹ ਭਾਜੀ ਗਲਤ ਹੋਇਆ ਜੀ। ਸਾਡੇ ਫੁੱਫੜ ਜੀ ਹੁਣ ਦੇਖੋ ਇਸ ਦੁਨੀਆ ਤੋਂ ਅਲਵਿਦਾ ਕਹਿ ਗਏ ਨੇ ਤੇ ਉਹਨਾਂ ਦੇ ਵੀ ਦੋ ਬੇਟੇ ਜਿਹੜੇ ਆ NRI ਨੇ, ਦੋਨੋਂ ਬਾਹਰ ਆ, ਤੇ ਛੋਟਾ ਬੇਟਾ ਹੁਣ ਆਇਆ ਵਾ ਤੇ ਵੱਡੇ ਦਾ ਉਹਨਾਂ ਦਾ ਪਤਾ ਨਹੀਂ, ਕਿਉਂਕਿ ਉਹ ਪੱਕੇ ਨਹੀਂ ਹੈਗੇ ਉੱਥੇ ਬਾਹਰ ਪੁਰਤਗਾਲ ਦੇ ਵਿੱਚ, ਉਹ ਆ ਨਹੀਂ ਸਕਦੇ ਤੇ ਘਰ ਦਾ ਪਾਸਾ ਹੀ ਪਲਟ ਗਿਆ ਜੀ। ਪਰ ਭਗਵੰਤ ਮਾਨ ਸਾਹਿਬ, ਅਸੀਂ ਤੁਹਾਨੂੰ ਇਹੋ ਰਿਕੁਐਸਟ ਕਰਦੇ ਹਾਂ ਕਿ ਸਰ ਪਲੀਜ਼ ਇਹ ਪੰਜਾਬ ਵੱਲ ਧਿਆਨ ਦਿਓ, ਕਿਉਂਕਿ ਪੰਜਾਬ ਸਾਡਾ ਉੱਜੜਦਾ ਜਾ ਰਿਹਾ ਜੀ। ਇੱਕ ਤਾਂ ਨਸ਼ਿਆਂ ਨੇ ਉਜਾੜਤਾ ਜੀ, ਦੂਜਾ ਜਿਹੜੀ ਗੁੰਡਾਗਰਦੀ ਇਹ ਆਪਣੇ ਬਹੁਤ ਵੱਧ ਗਈ ਹੈ ਜੀ। ਆਪਾਂ ਵੀ ਇਹੋ ਅਪੀਲ ਕਰਦੇ ਹਾਂ ਜੀ।
ਤੇ ਉੱਥੋਂ ਆਪਣਾ ਜਿਹੜਾ ਸੀਗਾ ਆਇਆ ਸੀ ਫਾਦਰ ਅਮਨਪ੍ਰੀਤ, ਉਹਦੇ ਨਾਲ ਪੰਜ ਜਣੇ ਸੀ। ਉਹ ਇੱਥੇ ਆਏ ਸੀ ਕੋਈ ਇਹਨਾਂ ਨਾਲ ਗੱਲਬਾਤ ਕਰਨ, ਉਹਨੇ ਇਹਦੇ ਮਹਿੰਦਰ ਭਗਵੰਤ ਸਿੰਘ ਦੇ ਆਪਣਾ ਫਾਇਰ ਮਾਰਤਾ।
ਅੱਛਾ ਜੀ।
ਤੇ FIR number ਦਰਜ ਕਰ ਲਈ ਹੈ ਤੇ ਬੰਦੇ ਆਪਣਾ ਫੜ ਰਹੇ।
ਟ੍ਰੇਸ ਹੋ ਗਏ ਜੀ ਬੰਦੇ?
ਹਾਂਜੀ, ਟਰੇਸ ਹੋ ਗਏ।
ਤੇ ਸਰ, ਕਿੰਨੇ ਬੰਦੇ ਸੀ ਟੋਟਲ ਜਿਹੜੇ ਆਏ?
ਇਹ ਟੋਟਲ ਆਪਣਾ